ਤੇ ਅੱਜ ਵੀ ਅਸੀਂ ਲੁਧਿਆਣੇ ਦੇ ਪਿੰਡਾਂ 'ਚ ਹੁਣੇ ਤੁਰੇ ਆਏ ਆ ਤੇ ਜੋ ਤੁਹਾਨੂੰ ਅੱਜ ਹਾਲਾਤ ਉੱਥੇ ਦਿਖਾਏ ਆ ਵੀ ਕਿਸ ਤਰ੍ਹਾਂ ਜ਼ਹਿਰਾਂ ਜਿਹੜੀਆਂ ਉਹ ਫੈਕਟਰੀਆਂ 'ਚ, ਫੈਕਟਰੀਆਂ ਦੀਆਂ ਜਿਹੜੀਆਂ ਡਾਈਂਗ ਫੈਕਟਰੀਆਂ ਉੱਨ ਰੰਗਣ ਦੀਆਂ, ਉਹਨਾਂ ਦੀਆਂ ਜ਼ਹਿਰਾਂ ਤੇ ਜਿੰਨਾ ਲੁਧਿਆਣੇ ਦਾ ਸੀਵਰੇਜ, ਜਿੰਨਾ ਲੁਧਿਆਣੇ ਦਾ ਪਸ਼ੂਆਂ ਦਾ ਗੋਹਾ ਮੂਤ, ਹਸਪਤਾਲਾਂ ਦੇ ਜੋ ਗੰਦਗੀ, ਜੋ ਮਰੀਜ਼ਾਂ ਦੀ ਬਿਮਾਰੀ ਠਮਾਰੀ, ਜੋ 30-35 ਲੱਖ ਦੀ ਆਬਾਦੀ ਦਾ ਟੱਟੀ ਪਿਸ਼ਾਬ, ਉਹ ਬੁੱਢੇ ਦਰਿਆ ਰਾਹੀਂ ਸਤਲੁਜ ਦੇ ਵਿੱਚ ਲਗਾਤਾਰ ਜ਼ਹਿਰ ਘੋਲ ਕੇ, ਕੈਮੀਕਲ ਪਾ ਕੇ, ਯੂਰੇਨੀਅਮ ਪਾ ਕੇ ਸਾਨੂੰ ਮਾਰਿਆ ਜਾ ਰਿਹਾ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, lakha sidhana ਪੰਜਾਬ ਦੇ ਪਾਣੀਆਂ ਦੇ ਮੋਰਚੇ ਨੂੰ ਲੈ ਕੇ ਇੱਕ ਵਾਰ ਫਿਰ live ਹੋਇਆ ਹੈ। live ਹੋ ਕੇ ਦੋਸਤੋ, ਲੱਖੇ ਸਿਧਾਣੇ ਨੇ ਜੋ ਲੁਧਿਆਣੇ ਦੇ ਵਿੱਚ ਬੁੱਢੇ ਨਾਲੇ ਦਾ ਪਾਣੀ ਦੋਸਤੋ, ਜੋ ਸਤਲੁਜ ਦਰਿਆ ਦੇ ਵਿੱਚ ਪੈ ਰਿਹਾ ਹੈ, ਇਸ ਮਾਮਲੇ ਨੂੰ ਲੈ ਕੇ ਦੋਸਤੋ ਲੱਖੇ ਸਿਧਾਣੇ ਨੇ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕੀਤਾ ਹੈ ਅਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ। ਆਓ ਦੋਸਤੋ, ਲੱਖੇ ਸਿਧਾਣੇ ਨੇ ਆਪਣੇ ਕੀ ਵਿਚਾਰ ਰੱਖੇ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਲਗਾਤਾਰ ਅਸੀਂ ਤੁਹਾਨੂੰ ਪਿਛਲੇ 2-2.5 ਮਹੀਨਿਆਂ ਤੋਂ ਜੋ ਪੰਜਾਬ ਦੇ ਹਾਲਾਤ ਦਿਖਾ ਰਹੇ ਹਾਂ, ਵੱਖ-ਵੱਖ ਪਿੰਡਾਂ 'ਚ ਵੀ ਜਾ ਰਹੇ ਹਾਂ, ਤਕਰੀਬਨ ਲੁਧਿਆਣਾ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਅਬੋਹਰ, ਫਾਜ਼ਿਲਕਾ ਤੱਕ ਅਸੀਂ ਗਏ ਹਾਂ। ਤੇ ਅੱਜ ਵੀ ਅਸੀਂ ਲੁਧਿਆਣੇ ਦੇ ਪਿੰਡਾਂ 'ਚ ਹੁਣੇ ਤੁਰੇ ਆਏ ਹਾਂ ਤੇ ਜੋ ਤੁਹਾਨੂੰ ਅੱਜ ਹਾਲਾਤ ਉੱਥੇ ਦਿਖਾਏ ਆ ਵੀ ਕਿਸ ਤਰ੍ਹਾਂ ਜ਼ਹਿਰਾਂ ਜਿਹੜੀਆਂ ਉਹ ਫੈਕਟਰੀਆਂ 'ਚ, ਫੈਕਟਰੀਆਂ ਦੀਆਂ ਜਿਹੜੀਆਂ ਡਾਈਂਗ ਫੈਕਟਰੀਆਂ ਉੱਨ ਰੰਗਣ ਦੀਆਂ, ਉਹਨਾਂ ਦੀਆਂ ਜ਼ਹਿਰਾਂ ਤੇ ਜਿੰਨਾ ਲੁਧਿਆਣੇ ਦਾ ਸੀਵਰੇਜ, ਜਿੰਨਾ ਲੁਧਿਆਣੇ ਦਾ ਪਸ਼ੂਆਂ ਦਾ ਗੋਹਾ ਮੂਤ, ਹਸਪਤਾਲਾਂ ਦੇ ਜੋ ਗੰਦਗੀ, ਜੋ ਮਰੀਜ਼ਾਂ ਦੀ ਬਿਮਾਰੀ ਠਮਾਰੀ, ਜੋ 30-35 ਲੱਖ ਦੀ ਆਬਾਦੀ ਦਾ ਟੱਟੀ ਪਿਸ਼ਾਬ, ਉਹ ਬੁੱਢੇ ਦਰਿਆ ਰਾਹੀਂ ਸਤਲੁਜ ਦੇ ਵਿੱਚ ਲਗਾਤਾਰ ਜ਼ਹਿਰ ਘੋਲ ਕੇ, ਕੈਮੀਕਲ ਪਾ ਕੇ, ਯੂਰੇਨੀਅਮ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਮੈਂ ਪਿੰਡਾਂ 'ਚ ਗਿਆ, ਹੈਰਾਨ ਕਰਨ ਵਾਲੇ ਮਤਲਬ ਕਿ ਉੱਥੇ ਜਿਹੜੇ ਤੱਥ ਸਾਹਮਣੇ ਆ ਰਹੇ ਆ, ਕਿਸੇ ਪਿੰਡ 'ਚ 100 ਮਗਰ 50 ਬੰਦੇ, ਕਿਸੇ ਪਿੰਡ 100 ਮਗਰ 80 ਬੰਦੇ ਕਾਲੇ ਪੀਲੀਏ ਦਾ ਸ਼ਿਕਾਰ ਹੋ ਚੁੱਕੇ ਆ। ਬੱਚਿਆਂ ਦੀਆਂ ਕਿਡਨੀਆਂ ਫੇਲ ਹੋ ਰਹੀਆਂ ਨੇ, ਗੁਰਦੇ ਫੇਲ ਹੋ ਰਹੇ ਨੇ, ਕੈਂਸਰ ਨਾਲ ਲੋਕ ਮਰ ਰਹੇ ਨੇ। ਤੁਸੀਂ ਲਗਾਤਾਰ ਉਹ ਸੜਿਆ ਹੋਇਆ ਜ਼ਹਿਰ ਬਣਿਆ ਪਾਣੀ, ਲੋਕਾਂ ਦਾ ਜਿਹੜਾ ਟੱਟੀ ਮੂਤ, ਜਿਹੜਾ ਪਸ਼ੂਆਂ ਦਾ ਗੋਹਾ ਮੂਤ, ਸਾਰਾ ਲਗਾਤਾਰ ਤੁਸੀਂ ਪਿਛਲੇ 30-35 ਸਾਲ ਤੋਂ ਇਹ ਪਾਣੀ, ਇਹ ਜ਼ਹਿਰਾਂ ਪੀ ਰਹੇ ਹੋ ਭਰਾਵੋ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ। ਇੱਥੇ ਬਾਦਲ ਵੀ ਰਾਜ ਕਰ ਗਏ, ਇੱਥੇ ਕਾਂਗਰਸੀ ਵੀ ਰਾਜ ਕਰ ਗਏ, ਇੱਥੇ ਆ ਹੁਣ ਅਖੌਤੀ ਇਨਕਲਾਬੀ ਜਿਹੜੇ ਜਾਅਲੀ ਇਨਕਲਾਬੀ ਬਣੇ ਫਿਰਦੇ ਆ। ਆ ਪੰਜਾਬ ਦਾ ਮੁੱਖ ਮੰਤਰੀ ਕਦੇ ਤੇਜੇ ਰਹੇਲੇ ਪਿੰਡ ਜਾ ਕੇ, ਕਦੇ ਧਰਾਂਗ ਵਾਲੇ ਪਿੰਡ ਜਾ ਕੇ ਕਹਿੰਦਾ ਹੁੰਦਾ ਸੀਗਾ ਕਿ ਇੱਥੇ ਲੋਕਾਂ ਨੂੰ ਉਹ ਪਾਣੀ ਬੁੱਢੇ ਦਰਿਆ ਦਾ ਕੈਂਸਰ ਮਾਰ ਰਿਹਾ। ਅੱਜ ਇਹ ਵੀ ਅੱਖਾਂ ਮੀਚ ਚੁੱਕਿਆ ਭਰਾਵੋ।
ਸੋ ਆਓ ਪੰਜਾਬੀਓ, ਘਰਾਂ 'ਚ ਬੈਠ ਕੇ ਮਰਨ ਨਾਲੋਂ ਚੰਗਾ ਕਿ ਲੜ ਕੇ ਅਸੀਂ ਇਹ ਜ਼ਹਿਰਾਂ ਜਿਹੜੀਆਂ ਲਗਾਤਾਰ ਸਾਡੇ ਦਰਿਆਵਾਂ 'ਚ ਪਾਈਆਂ ਜਾ ਰਹੀਆਂ ਨੇ, ਸਾਡੇ ਧਰਤੀ ਹੇਠਾਂ ਬੋਰ ਕਰਕੇ ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਨੇ ਜਿਹੜੀਆਂ ਲਗਾਤਾਰ, ਇੱਕ ਜੀਰਾ ਬੰਦ ਕਰਾ ਲਈ ਆਪਾਂ ਫੈਕਟਰੀ ਲੜ ਘੁਲ ਕੇ ਪੰਜਾਬ ਦੇ ਲੋਕਾਂ ਨੇ, ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਧਰਤੀ ਹੇਠਾਂ ਲਗਾਤਾਰ ਯੂਰੇਨੀਅਮ ਕੈਮੀਕਲ ਪਾ ਰਹੀਆਂ ਨੇ। ਹਾਈ ਕੋਰਟ ਨੇ 14 ਸਾਲਾਂ ਬਾਅਦ ਇੱਕ ਪਟੀਸ਼ਨ ਤੇ ਫੈਸਲਾ ਸੁਣਾਉਂਦੇ ਹੋਏ ਸਰਕਾਰ ਨੂੰ ਕਿਹਾ ਕਿ ਤੁਸੀਂ ਗੁੰਮਰਾਹ ਕੀਤਾ, ਤੁਸੀਂ ਝੂਠ ਬੋਲਿਆ। ਜੋ ਤੁਸੀਂ ਇਹ ਕਿਹਾ ਹਾਈ ਕੋਰਟ ਦੇ ਵਿੱਚ ਜਾ ਕੇ ਤੁਹਾਡੇ ਵਕੀਲਾਂ ਨੇ ਕਿ ਪਾਣੀ ਦੇ ਵਿੱਚ ਯੂਰੇਨੀਅਮ ਨਹੀਂ ਆ, ਜਦੋਂ ਕਿ ਪੰਜਾਬ ਦੇ ਪਾਣੀ ਦੇ ਵਿੱਚ ਚਾਹੇ ਦਰਿਆਵਾਂ ਦਾ ਪਾਣੀ ਆ, ਚਾਹੇ ਧਰਤੀ ਹੇਠਲਾ ਪਾਣੀ, ਉਹ ਯੂਰੇਨੀਅਮ ਬਹੁਤ ਵੱਡੀ ਮਾਤਰਾ ਦੇ ਵਿੱਚ ਆ ਚੁੱਕਿਆ ਤੇ ਲੋਕਾਂ ਨੂੰ ਮਾਰ ਰਿਹਾ। ਸੋ ਭਰਾਵੋ, ਅੱਕ ਕੇ ਅਸੀਂ 8 ਸਾਲ ਹੋ ਗਏ ਸਾਨੂੰ ਲੜਦਿਆਂ ਨੂੰ, ਅੱਕ ਕੇ ਇਸ ਵਾਰ ਇਹ ਅੰਨ੍ਹੀ ਬੋਲੀ ਗੂੰਗੀ ਹੋ ਚੁੱਕੀ ਸਰਕਾਰ ਆ, ਬਿਲਕੁਲ ਅੱਖਾਂ ਬੰਦ ਕਰੀ ਬੈਠਾ ਪੰਜਾਬ ਦਾ ਜਿਹੜਾ ਅਖੌਤੀ ਜਾਅਲੀ ਇਨਕਲਾਬੀ ਮੁੱਖ ਮੰਤਰੀ ਤੁਸੀਂ ਬਣਾਇਆ। ਇਹਨਾਂ ਦੇ ਐਮਐਲਏ ਗੋਗੀ ਵਰਗੇ, ਪੱਪੀ ਵਰਗੇ, ਬੱਗੇ ਵਰਗੇ ਲੁਧਿਆਣੇ ਤੋਂ ਸ਼ਰੇਆਮ ਫੈਕਟਰੀਆਂ ਦੇ ਮਾਲਕਾਂ ਦੇ ਹੱਕ 'ਚ ਭੁਗਤ ਰਹੇ ਆ ਭਰਾਵੋ। ਸ਼ਰੇਆਮ ਇਹ ਉਹਨਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ, ਡਾਈਂਗ ਫੈਕਟਰੀਆਂ ਦੇ ਮਾਲਕਾਂ ਨਾਲ, ਡੀਸੀ ਨਾਲ ਮੀਟਿੰਗਾਂ ਕਰਾ ਰਹੇ ਨੇ। ਕੋਈ ਸੁਣਵਾਈ ਨਹੀਂ ਹੋ ਰਹੀ, ਲੋਕ ਮਰ ਰਹੇ ਆ। ਪਰ ਪੰਜਾਬ ਦੇ ਲੋਕੋ, ਘਰਾਂ ਦੇ ਵਿੱਚ ਕੁੰਡੇ ਲਾ ਕੇ ਘਰਾਂ 'ਚ ਬੈਠ ਕੇ ਮਰਨ ਨਾਲੋਂ ਚੰਗਾ ਆਓ ਉੱਠ ਕੇ ਇਹਨਾਂ ਨੂੰ ਘੇਰੀਏ, ਇਹਨਾਂ ਜ਼ਹਿਰਾਂ ਨੂੰ ਬੰਨ੍ਹ ਮਾਰੀਏ, ਆਪਣੀ ਜ਼ਿੰਦਗੀ ਬਚਾਈਏ, ਆਪਣੇ ਜਵਾਕ ਬਚਾਈਏ। ਸੋ ਆਓ ਮੇਰਾ ਵੀਰ, ਆਪਾਂ ਪਰਸੋਂ, ਧਿਆਨ ਨਾਲ ਮੇਰੀ ਗੱਲ ਸੁਣ ਲਿਓ, ਪਰਸੋਂ ਦਿਨ ਵਾਰ ਤਰੀਕ 24 ਆ, ਸਮਾਂ 10 ਵਜੇ ਆਪਾਂ ਇਕੱਠੇ ਹੋਣਾ ਹੈ। ਜਿਹੜਾ ਨਹਿਰਾਂ ਦੇ ਉੱਤੇ ਵੇਰਕਾ ਪਲਾਂਟ ਬਣਿਆ, ਉੱਥੋਂ ਲੈ ਕੇ ਆਪਣਾ ਰੋਹ ਮਾਰਚ ਆਪਾਂ ਬਾਜ਼ਾਰ 'ਚ ਜਾਣਾ ਤੁਰ ਕੇ। 2-2.5 ਕਿਲੋਮੀਟਰ ਦਾ ਸਫ਼ਰ ਆ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਆਪਾਂ ਜਾਣਾ। ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਆਪਾਂ ਕਿਵੇਂ ਆਉਣਾ। ਜਿਹੜੇ ਬਠਿੰਡੇ ਜ਼ਿਲ੍ਹੇ ਵਾਲੇ ਆ, ਉਹ 8 ਵਜੇ ਆਪਾਂ ਸਹੀ 8 ਵਜੇ ਜਿਹੜਾ ਕਲਗੀਧਰ ਗੁਰੂ ਘਰ ਹੈ ਰਾਮਪੁਰੇ ਬਾਈਪਾਸ ਦੇ ਉੱਤੇ, ਉੱਥੇ ਬਠਿੰਡੇ ਵਾਲਿਆਂ ਨੇ ਇਕੱਠੇ ਹੋਣਾ ਸਹੀ 8 ਵਜੇ। ਮਾਨਸਾ ਵਾਲੇ ਜਿਹੜੇ ਸਹੀ 8:30 ਵਜੇ ਸੰਘੇੜਾ ਕਾਲਜ ਆ ਜਿਹੜਾ ਬਾਈਪਾਸ ਬਰਨਾਲੇ ਜ਼ਿਲ੍ਹੇ ਦੇ ਵਿੱਚ, ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਹਾਂ, ਸੰਘੇੜਾ ਕਾਲਜ ਆਉਂਦਾ ਬਾਈਪਾਸ ਦੇ ਉੱਤੇ, ਸੰਘੇੜਾ ਕਾਲਜ ਕੋਲੇ ਮਾਨਸਾ ਵਾਲਿਆਂ ਨੇ ਇਕੱਠੇ ਹੋਣਾ। 8:30 ਦਾ ਸਮਾਂ ਹੈ, 8 ਵਜੇ ਦਾ ਸਮਾਂ ਹੈ ਰਾਮਪੁਰੇ ਦਾ ਬਠਿੰਡੇ ਵਾਲਿਆਂ ਨੂੰ ਹੈ, ਤੇ 8 ਵਜੇ ਦਾ ਸਮਾਂ ਹੀ ਜਿਹੜੇ ਮੁਕਤਸਰ ਵਾਲੇ ਆ, ਉਹਨਾਂ ਨੇ ਸਰਾਏ ਨਾਗਾ ਗੁਰੂ ਘਰ ਹੈ, ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਜਨਮ ਸਥਾਨ ਹੈ, ਉਸ ਗੁਰੂ ਘਰ ਦੇ ਵਿੱਚ ਇਕੱਠੇ ਹੋ ਕੇ ਤੁਰਨਾ ਹੈ ਜਿਹੜੇ ਮੁਕਤਸਰ ਦੇ ਨੇ। ਤੇ ਜਿਹੜੇ ਫਰੀਦਕੋਟ ਵਾਲੇ ਨੇ, ਉਹਨਾਂ ਨੇ ਜਿਹੜੀ ਸਾਦਕ ਚੌਂਕ ਦੇ ਵਿੱਚ ਦਾਣਾ ਮੰਡੀ ਆ ਫਰੀਦਕੋਟ, ਉੱਥੇ ਇਕੱਠੇ ਹੋਣਾ। ਤੇ ਫਿਰੋਜ਼ਪੁਰ ਵਾਲਿਆਂ ਨੇ ਇਕੱਠੇ ਹੋਣਾ ਤਲਵੰਡੀ ਭਾਈ, ਤਲਵੰਡੀ ਭਾਈ ਇਕੱਠੇ ਹੋਣਾ ਚੌਂਕ 'ਚ ਫਿਰੋਜ਼ਪੁਰ ਵਾਲਿਆਂ ਨੇ। ਤੇ ਜਿਹੜੇ ਅਬੋਹਰ ਫਾਜ਼ਿਲਕਾ ਵਾਲੇ ਨੇ, ਉਹ ਤੁਹਾਨੂੰ ਜਿਵੇਂ ਵੀ ਠੀਕ ਲੱਗਦਾ ਵੀ ਤੁਸੀਂ ਫਿਰੋਜ਼ਪੁਰ ਵਾਲਿਆਂ ਨਾਲ ਆ ਸਕਦੇ ਹੋ, ਤੁਸੀਂ ਫਰੀਦਕੋਟ ਤੁਹਾਨੂੰ ਠੀਕ ਰਹੂਗਾ, ਮੁਕਤਸਰ ਠੀਕ ਰਹੂਗਾ, ਬਠਿੰਡਾ ਠੀਕ ਰਹੂਗਾ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ ਅਬੋਹਰ ਤੇ ਫਾਜ਼ਿਲਕਾ ਨੂੰ, ਤੁਸੀਂ ਉੱਥੇ ਉਹਨਾਂ ਨਾਲ ਆ ਕੇ ਜੁੜ ਸਕਦੇ ਆ। ਸਮਾਂ ਧਿਆਨ ਰੱਖਿਓ, ਸਹੀ 8 ਵਜੇ, 8 ਤੋਂ 8:30 ਦੇ ਵਿੱਚ ਵਿੱਚ ਆਪਾਂ ਇਹਨਾਂ ਥਾਵਾਂ ਤੇ ਪਹੁੰਚ ਜਾਣਾ, ਤਾਂ ਕਿ ਆਪਾਂ ਸਹੀ ਟਾਈਮ, ਸਹੀ ਵਕਤ ਜਿਹੜਾ ਵੇਰਕਾ ਪਲਾਂਟ ਨਹਿਰ ਦੇ ਪੁਲ ਦੇ ਉੱਤੇ ਜਿਹੜਾ ਵੱਡਾ ਵੱਡਾ ਹਾਈਵੇ ਲੰਘਦਾ ਪੁਲ ਆ, ਜਿਹੜਾ ਮੁੱਲਾਂਪੁਰ ਤੋਂ ਆਪਾਂ ਜਾਂਦੇ ਆ, ਪੁਲ ਨਹੀਂ ਚੜ੍ਹਨਾ, ਨਹਿਰ ਦੇ ਉਹ ਪੁਲ ਦੇ ਥੱਲੇ ਜਿਹੜਾ ਹਾਈਵੇ ਦੇ ਉੱਤੇ ਪੁਲ ਬਣਿਆ ਸੜਕ ਦੇ ਉੱਤੇ, ਉਹਦੇ ਥੱਲੇ ਨਹਿਰ ਦੇ ਪੁਲ ਦੇ ਉੱਤੇ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਆਪਾਂ 10 ਵਜੇ ਇਕੱਠੇ ਹੋਣਾ। ਲੰਗਰ ਪ੍ਰਸ਼ਾਦੇ ਤੁਹਾਨੂੰ ਉੱਥੇ ਤਿਆਰ ਮਿਲਣਗੇ। ਕਈ ਵਾਰੀ ਸੋਚਦੇ ਆ ਵੀ ਆਪਾਂ ਕੋਈ ਗੱਲ ਨਹੀਂ ਰੋਟੀ ਖਾ ਕੇ ਚੱਲੋ ਜੀ, ਰੋਟੀ ਨਹੀਂ ਵੀ ਖਾ ਕੇ ਆਓਗੇ ਤਾਂ ਟਾਈਮ ਨਾਲ ਪਹੁੰਚ ਜਾਓਗੇ, ਤਾਂ ਰੋਟੀ ਪ੍ਰਸ਼ਾਦੇ ਲੰਗਰ ਸਾਰੇ ਤਿਆਰ ਹੋਣਗੇ। ਸੋ ਮੇਰੀ ਸਮੁੱਚੇ ਪੰਜਾਬੀਆਂ ਨੂੰ ਅਪੀਲ ਆ ਕਿ ਪਾਣੀ ਅਮੀਰ ਨੇ ਵੀ, ਗਰੀਬ ਨੇ ਵੀ, ਪੇਂਡੂ ਨੇ ਵੀ, ਸ਼ਹਿਰੀ ਨੇ ਵੀ, ਹਿੰਦੂ, ਸਿੱਖ, ਮੁਸਲਮਾਨ ਸਾਰਿਆਂ ਨੇ ਭਰਾਵੋ ਪਾਣੀ ਪੀਣਾ। ਪਾਣੀ ਸਾਰਿਆਂ ਨੂੰ ਜ਼ਿੰਦਗੀ ਤੇ ਜੀਵਨ ਦਿੰਦਾ। ਪਾਣੀ ਦੀ ਕੋਈ ਜਾਤ ਨਹੀਂ ਆ, ਕੋਈ ਧਰਮ ਨਹੀਂ ਆ। ਸੋ ਪਾਣੀ ਹਰ ਇੱਕ ਲਈ ਜ਼ਰੂਰੀ ਹੈ, ਜੇ ਪਾਣੀ ਆ ਤਾਂ ਜੀਵਨ ਹੈ। ਸੋ ਆਓ ਆਪਾਂ ਆਪਣੇ ਇਹਨਾਂ ਪਾਣੀਆਂ ਨੂੰ ਬਚਾਉਣ ਲਈ, ਜਿਨ੍ਹਾਂ ਪਾਣੀਆਂ ਦੇ ਨਾਲ ਸਾਡੇ ਗੁਰੂਆਂ ਨੇ ਵੀ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਪਾਣੀ ਆ ਤਾਂ ਜੀਵਨ ਆ। ਬੜਾ ਗੂੜ੍ਹਾ ਸਾਡਾ ਰਿਸ਼ਤਾ ਨਾਤਾ ਇਹਨਾਂ ਦਰਿਆਵਾਂ ਦੇ ਨਾਲ ਆ। ਸਤਲੁਜ ਦਾ ਉਹ ਪਾਣੀ ਜਿਹਦੇ ਵਿੱਚੋਂ ਦਸ਼ਮੇਸ਼ ਪਿਤਾ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਪਾਣੀ ਲੈ ਕੇ ਤੇ ਅੰਮ੍ਰਿਤ ਛਕਾਇਆ, ਜਿਹੜਾ ਪਾਣੀ ਪੀ ਕੇ ਸੂਰਮੇ ਪੈਦਾ ਹੋਏ, ਯੋਧੇ ਮਰਜੀਵੜੇ ਪੈਦਾ ਹੋਏ, ਜਿਨ੍ਹਾਂ ਨੇ ਜ਼ੁਲਮ ਦਾ ਨਾਸ ਕੀਤਾ, ਜਿਹੜਾ ਪਾਣੀ ਸਾਨੂੰ ਕਦੇ ਜ਼ਿੰਦਗੀ ਜੀਵਨ ਬਖਸ਼ਦਾ ਸੀ, ਜਿਹੜਾ ਪਾਣੀ ਹਾਸੇ ਖੇੜੇ ਖੁਸ਼ੀਆਂ ਦਿੰਦਾ ਸੀ, ਉਹ ਪਾਣੀ ਅੱਜ ਮੌਤ ਤੇ ਘਰ ਘਰ ਕੈਂਸਰ ਵਾੜ ਰਿਹਾ। ਭਰਾਵੋ, ਰਿਪੋਰਟਾਂ ਆ ਰਹੀਆਂ ਲਗਾਤਾਰ ਕਿ ਜਿਹੜਾ ਪਾਣੀ ਇਸ ਵੇਲੇ ਪੰਜਾਬ ਪੀ ਰਿਹਾ ਧਰਤੀ ਹੇਠੋਂ ਕੱਢ ਕੇ ਤੇ ਦਰਿਆਵਾਂ ਨਹਿਰਾਂ ਦੇ ਵਿੱਚੋਂ, ਜੇ ਇਹੀ ਪਾਣੀ ਪੰਜਾਬ ਪੀਂਦਾ ਰਿਹਾ, 2030 ਤੱਕ ਜਾਂਦਿਆਂ ਜਾਂਦਿਆਂ 70% ਪੰਜਾਬ ਨੇ ਕੈਂਸਰ ਨਾਲ ਤੇ ਕਾਲੇ ਪੀਲੀਏ ਵਰਗੀਆਂ ਬਿਮਾਰੀਆਂ ਨਾਲ ਮਰ ਜਾਣਾ। ਤੁਹਾਡੇ ਇੱਥੇ ਹਾਲਾਤ ਐਸੇ ਬਣ ਰਹੇ ਨੇ ਕਿ ਤੁਹਾਡੇ ਬੱਚੇ ਪੈਦਾ ਹੋਣੋਂ ਹਟ ਜਾਣੇ ਆ, ਜੋ ਯੂਰੇਨੀਅਮ ਲਗਾਤਾਰ ਇਹ ਨਹਿਰਾਂ ਦਰਿਆਵਾਂ ਤੇ ਧਰਤੀ ਹੇਠਾਂ ਲਗਾਤਾਰ ਇਹ ਫੈਕਟਰੀਆਂ ਵਾਲੇ, ਡੈਂਗਾਂ ਵਾਲੇ, ਉਹਨਾਂ ਰੰਗਾਂ ਵਾਲੇ ਪਾ ਰਹੇ ਨੇ। ਭਰਾਵੋ, ਦੁਨੀਆ ਦੇ ਵਿੱਚ ਬੰਦ ਨੇ, ਬੈਨ ਨੇ, ਭਾਰਤ ਦੇ ਵਿੱਚ ਬੈਨ ਨੇ, ਪਰ ਪੰਜਾਬ ਦੀ ਧਰਤੀ ਲੁਧਿਆਣੇ ਦੇ ਵਿੱਚ ਹਜ਼ਾਰਾਂ ਡਾਈਂਗਾਂ ਇੱਥੇ ਜਿਹੜੀਆਂ ਇਹਨਾਂ ਨੇ ਲਾ ਰੱਖੀਆਂ, ਜਿਹੜੀਆਂ ਲਗਾਤਾਰ ਅੱਜ ਅਸੀਂ ਦਿਖਾ ਕੇ ਆਏ ਹਾਂ ਕਿੰਨਾ ਜ਼ਹਿਰ ਜਿਹੜਾ ਉਹ ਆ ਰਿਹਾ ਤੇ ਲੋਕ ਤਰਾਹ ਤਰਾਹ ਕਰਦੇ, ਅਸੀਂ ਪਿੰਡਾਂ 'ਚ ਗਏ ਆ, ਇੰਨੇ ਕੁ ਮਾੜੇ ਹਾਲਾਤ ਲੋਕਾਂ ਦੇ ਹੋਏ ਖੜੇ ਆ ਭਰਾਵੋ। ਸੋ ਆਓ ਪੰਜਾਬੀਓ, ਉੱਠ ਕੇ ਯਾਰ, ਹਰ ਬੰਦੇ ਦਾ ਫਰਜ਼ ਹੈ, ਪਾਣੀ ਦੇ ਨਾਲ ਹੀ ਆ ਸਾਰਾ ਕੁਝ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਤੁਸੀਂ ਇੱਕ ਮਹੀਨਾ ਰੋਟੀ ਨਾ ਖਾਓ ਮਰਦੇ ਨਹੀਂ, ਜੇ 2 ਦਿਨ ਪਾਣੀ ਨਾ ਪੀਓ ਤਾਂ ਤੁਹਾਨੂੰ ਮੌਤ ਆ ਜਾਣੀ ਹੈ। ਸੋ ਆਓ ਯਾਰ, ਇਹ ਪਾਣੀ ਜਿਉਂਦੇ ਰਹਿਣਗੇ, ਦਰਿਆ ਜਿਉਂਦੇ ਰਹਿਣਗੇ, ਇਹ ਧਰਤੀ ਹੇਠਾਂ ਸਾਡੇ ਪੱਤਨ ਜਿਉਂਦੇ ਰਹਿਣਗੇ, ਤਾਂ ਇਹ ਸਾਡੀਆਂ ਨਸਲਾਂ ਨੇ ਇੱਥੇ ਜਿਉਂਦੇ ਰਹਿਣਾ। ਬਹੁਤ ਵੱਡਾ ਸਵਾਲ ਹੈ ਇਹ, ਇੱਕ ਤਰ੍ਹਾਂ ਦਾ ਬਹੁਤ ਵੱਡੀ ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਇਹ ਬਹੁਤ ਖਤਰਨਾਕ ਅੱਤਵਾਦ ਹੈ ਜਿਸ ਨਾਲ ਤੁਹਾਨੂੰ ਮਾਰਿਆ ਜਾ ਰਿਹਾ। ਇਹ ਉਹ ਅੱਤਵਾਦ ਹੈ, ਇਹ ਲੁਕਵਾਂ ਅੱਤਵਾਦ ਹੈ, ਇਹ ਗੁੱਝਾ ਤੁਹਾਡੀ ਹੋਂਦ ਤੇ ਹਮਲਾ ਜਿਹੜਾ ਇਹ ਸਾਨੂੰ ਸਮਝ ਨਹੀਂ ਪੈ ਰਿਹਾ ਕਿ ਕਿਵੇਂ ਸਾਨੂੰ ਸਾਡੇ ਦਰਿਆਵਾਂ ਨਹਿਰਾਂ ਦੇ ਵਿੱਚ, ਸਾਡੇ ਧਰਤੀ ਹੇਠਾਂ ਪੱਤਨਾਂ ਦੇ ਵਿੱਚ, ਅੱਜ ਮੈਂ ਦਿਖਾਇਆ ਨਾ ਤੁਹਾਨੂੰ ਵੀ ਕਿੰਨਾ ਪਾਣੀ ਇੱਕ ਫੈਕਟਰੀ ਦੇ ਵਿੱਚੋਂ ਜ਼ਹਿਰੀਲਾ ਪਾਣੀ ਨਿਕਲ ਰਿਹਾ, ਉਹ ਕਿੰਨਾ ਲੱਖਾਂ ਲੀਟਰ ਪਾਣੀ ਪੰਜਾਬ ਦੇ ਹੇਠੋਂ ਧਰਤੀ ਦੇ ਵਿੱਚੋਂ ਕਰੋੜਾਂ ਲੀਟਰ ਪਾਣੀ ਫੈਕਟਰੀਆਂ ਕੱਢਦੀਆਂ ਨੇ ਤੇ ਉਹਨੂੰ ਜ਼ਹਿਰੀਲਾ ਕਰਕੇ ਉਹ 'ਚ ਕੈਮੀਕਲ ਪਾ ਕੇ, ਯੂਰੇਨੀਅਮ ਰਲਾ ਕੇ, ਉਹ 'ਚ ਜ਼ਹਿਰੀਲੇ ਤੱਤ ਮਿਲਾ ਕੇ ਤੁਹਾਡੇ ਦਰਿਆਵਾਂ 'ਚ ਪਾ ਦਿੰਦੀਆਂ ਨੇ। ਤੁਹਾਡੀ ਧਰਤੀ ਹੇਠੋਂ ਵੀ ਪਾਣੀ ਮੁਕਾ ਰਹੀਆਂ ਨੇ ਤੇ ਤੁਹਾਡੇ ਦਰਿਆਵਾਂ ਨੂੰ ਜ਼ਹਿਰਾਂ ਬਣਾ ਰਹੀਆਂ ਨੇ। ਇਹ ਦੂਹਰਾ ਨੁਕਸਾਨ ਜਿਹੜਾ ਪੰਜਾਬ ਦਾ ਹੋ ਰਿਹਾ। ਪੰਜਾਬ ਦੇ ਲੋਕੋ, ਰੱਬ ਦਾ ਵਾਸਤਾ, ਉੱਠ ਖੜੋ, ਉੱਠ ਖੜੋ, ਪਛਤਾਓਗੇ। ਮੈਂ ਕਹਿੰਦਾ ਹੁੰਦਾ ਕਿ ਪ੍ਰਮਾਤਮਾ ਕਿਸੇ ਤੇ ਮਾੜਾ ਵਕਤ ਨਾ ਲੈ ਕੇ ਆਵੇ। ਆ ਪਿੱਛੇ 18 ਕਰੋੜ ਦਾ ਟੀਕਾ ਲੱਗਣਾ ਸੀ ਬੱਚੇ ਦੇ, ਮੈਂ ਵੀਡੀਓ ਪਾਈ ਸੀਗੀ। ਕੋਈ ਐਸਾ ਵਕਤ ਨਾ ਆਵੇ, ਤੰਦਰੁਸਤੀ ਦੇਵੇ ਸਭ ਨੂੰ ਮਾਲਕ ਪ੍ਰਮਾਤਮਾ। ਪਰ ਜਿੱਦੇ ਕਿਤੇ ਬੈੱਡ ਤੇ ਪਏ ਹੋਏ, ਜਿੱਦੇ ਕਿਤੇ ਬੱਚਾ ਚੱਕ ਕੇ ਡਾਕਟਰ ਕੋਲੇ ਗਏ ਆਪਣਾ ਜਵਾਕ ਲੈ ਕੇ ਵੀ ਸਾਡਾ ਜਵਾਕ ਨੂੰ ਆ ਬਿਮਾਰੀਆਂ ਚੁੰਬੜ ਗਈਆਂ, ਆਹ ਹੋ ਗਿਆ, ਆਹ ਹੋ ਗਿਆ। ਅੱਜ ਹੀ ਮੈਂ ਜੈਨਪੁਰੇ ਪਿੰਡ ਤੋਂ ਆਇਆ, ਲੁਧਿਆਣੇ ਦੇ ਕੋਲੇ ਪਿੰਡ ਹੈ। ਇੱਕ 19 ਸਾਲ ਦੀ ਬੱਚੀ ਗੁਰੂ ਘਰ ਦੇ ਗ੍ਰੰਥੀ ਦੀ ਬੇਟੀ ਆ, ਉਹਦੀਆਂ ਦੋਨੇ ਕਿਡਨੀਆਂ ਖਤਮ ਹੋ ਚੁੱਕੀਆਂ ਨੇ। ਆ ਸਾਰੇ ਜਿੰਨੇ ਬੁੱਢੇ ਦਰਿਆ ਦੇ ਉੱਤੇ ਪਿੰਡ ਵਸਦੇ ਆ, ਕੱਲੇ ਕੱਲੇ ਪਿੰਡਾਂ ਦੇ ਵਿੱਚ ਕਾਲਾ ਪੀਲੀਆ ਤੇ ਕੈਂਸਰ ਬੁਰੀ ਤਰ੍ਹਾਂ ਲੋਕਾਂ ਨੂੰ ਮਾਰ ਰਿਹਾ। ਤੇ punjab ਦਾ ਅਖੌਤੀ ਡਰਾਮੇਬਾਜ਼ ਜਿਹੜਾ ਮੁੱਖ ਮੰਤਰੀ ਤੁਸੀਂ ਚੁਣ ਲਿਆ, ਇਹ ਕਹਾਣੀਆਂ ਚੁਟਕਲੇ ਸੁਣਾਉਣ ਤੋਂ ਵਿਹਲ ਨਹੀਂ ਹੈਗੀ ਇਹਨੂੰ, ਇਹੀ ਕੁਛ ਕਰੀ ਜਾਂਦਾ, ਦੁਨੀਆ ਮਰੀ ਜਾਂਦੀ ਆ। ਸੋ ਆਓ ਪੰਜਾਬੀਓ, ਪਰਸੋਂ ਯਾਦ ਰੱਖਿਓ, ਤਰੀਕ 24 ਹੈ, ਸਮਾਂ 10 ਵਜੇ, ਵੇਰਕਾ ਪਲਾਂਟ ਨਹਿਰ ਦੇ ਪੁਲ ਦੇ ਉੱਤੇ, ਉੱਥੋਂ ਆਪਾਂ ਇਕੱਠੇ ਹੋ ਕੇ ਰੋਹ ਮਾਰਚ ਕਰਨਾ ਹੈ। ਤੇ ਆਉਣ ਵਾਲੇ ਮਹੀਨੇ ਦੇ ਵਿੱਚ ਅਗਲੇ 'ਚ ਆਪਾਂ ਇਹਨਾਂ ਨਹਿਰਾਂ, ਇਹਨਾਂ ਦਰਿਆਵਾਂ ਨੂੰ, ਇਹਨਾਂ ਬੁੱਢੇ ਦਰਿਆਵਾਂ ਨੂੰ, ਬੁੱਢਾ ਦਰਿਆ ਨਹੀਂ ਅਸਲ ਜ਼ਹਿਰ, ਅੱਜ budha nala ਉਹ, ਇਹਨਾਂ ਜ਼ਹਿਰਾਂ ਨੂੰ ਆਪਾਂ ਬੰਨ੍ਹ ਮਾਰਨੇ ਆ। ਜੇ ਨਾ ਬੰਨ੍ਹ ਮਾਰ ਸਕੇ ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਘਰੇ ਬੈਠੇ ਹੀ ਮਰ ਜਾਓਗੇ। ਲੜਨ ਵਾਲੀਆਂ ਕੌਮਾਂ ਕਦੇ ਮਰਦੀਆਂ ਨਹੀਂ ਹੁੰਦੀਆਂ ਬਾਈ। ਲੜਨ ਵਾਲੇ ਲੋਕ, ਸੰਘਰਸ਼ ਕਰਨ ਵਾਲੇ ਲੋਕ ਹਮੇਸ਼ਾ ਦੁਨੀਆ ਤੇ ਜਿਉਂਦੇ ਰਹੇ ਆ ਤੇ ਜਿਉਂਦੇ ਰਹਿਣਗੇ। ਸਾਡਾ ਇਤਿਹਾਸ ਹਮੇਸ਼ਾ ਲੜਾਈ ਦਾ, ਸੰਘਰਸ਼ਾਂ ਦਾ ਇਤਿਹਾਸ ਰਿਹਾ। ਸਾਡਾ ਇਤਿਹਾਸ ਕਲਮਾਂ ਕਾਨੀਆਂ ਨਾਲ ਨਹੀਂ, ਸਿਆਹੀਆਂ ਨਾਲ ਨਹੀਂ, ਤਲਵਾਰਾਂ ਦੀ ਨੋਕ ਦੇ ਉੱਤੇ ਖੂਨ ਨਾਲ ਲਿਖਿਆ ਹੋਇਆ ਇਤਿਹਾਸ ਹੈ। ਅੱਜ ਦਾ ਹਮੇਸ਼ਾ ਦੂਜਿਆਂ ਦੀ ਲੜਾਈ ਵੀ ਆਪਦੇ ਗਲ ਪਾਉਂਦੇ ਰਹੇ ਆ ਯਾਰ, ਦੂਜਿਆਂ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰਦੇ ਰਹੇ ਆ। ਤੇ ਅੱਜ ਯਾਰ ਸਾਡੇ ਜਵਾਕ ਇਹ ਜ਼ਹਿਰਾਂ ਦੇ ਕੇ ਮਰ ਰਹੇ ਆ, ਚਿੱਟਿਆਂ ਨਾਲ ਮਰ ਰਹੇ ਆ, ਆਪਾਂ ਚੁੱਪ ਕਰ ਘਰਾਂ 'ਚ ਬੈਠੇ ਆ। ਜਿਹੜੀ ਅੱਗ ਅੱਜ punjab 'ਚ ਲੱਗੀ ਹੋਈ ਹੈ ਨਾ, ਇਹਦੇ ਸੇਕ ਤੋਂ ਕੋਈ ਵੀ ਨਹੀਂ ਬਚੂਗਾ ਬਾਈ, ਚੇਤੇ ਰੱਖਿਓ। ਹਰ ਘਰੇ ਅੱਗ ਪਹੁੰਚਣੀ ਆ। ਸਾਨੂੰ ਦੂਜੇ ਦੇ ਘਰੇ ਲੱਗੀ ਹੋਈ ਅੱਗ ਬਸੰਤਰ ਲੱਗਦੀ ਹੈ, ਸੇਕ ਉਹਦੇ ਲੱਗਦੀ ਆਪਣੇ ਘਰੇ ਆ ਕੇ ਲੱਗਦੀ ਹੈ। ਜਿਹਦੇ ਆਪਣਾ ਕੋਈ ਬਿਮਾਰ ਹੋ ਗਿਆ, ਜਿਹਦੇ ਆਪਣਾ ਕੋਈ ਨੌਜਵਾਨ ਪੁੱਤ ਪਰਮਾਤਮਾ ਨਾ ਕਰੇ ਕੋਈ ਚਿੱਟੇ ਨਾਲ ਮਰ ਗਿਆ, ਉਹਦੇ ਫਿਰ ਅਸੀਂ ਧਾਹਾਂ ਮਾਰਦੇ ਹੁੰਦੇ ਵੀ ਰੱਬਾ ਪੱਟੇ ਗਏ। ਆਓ ਏ ਪੰਜਾਬੀਓ ਆਓ, ਜੇ punjab ਵਸਦਾ ਰਹੂਗਾ, ਇਹ ਧਰਤੀ ਹਵਾਵਾਂ ਬੋਲੀਆਂ ਜਿਉਂਦੀਆਂ ਰਹਿਣਗੀਆਂ, ਇਹ ਤੁਹਾਡਾ ਸਮਾਜ ਜਿਉਂਦਾ ਰਹੂ, ਇਹ ਸੱਭਿਅਤਾ ਜਿਉਂਦੀ ਰਹੂ, ਤਾਂ ਹੀ ਆਪਾਂ ਜਿਉਂਦੇ ਹਾਂ। ਹਰ ਬੰਦੇ ਦਾ ਫਰਜ਼ ਹੈ ਸੱਭਿਅਤਾ ਨੂੰ ਬਚਾਉਣ ਲਈ। ਬਹੁਤ ਵੱਡਾ ਸਾਡੇ ਤੇ ਹਮਲਾ ਕੀਤਾ ਜਾ ਰਿਹਾ। ਆਓ ਮੇਰਾ ਵੀਰ ਉੱਠ ਕੇ ਆਪਾਂ ਵੱਡੀ ਗਿਣਤੀ 'ਚ ਪਰਸੋਂ 24 ਤਰੀਕ ਨੂੰ ਲੁਧਿਆਣੇ ਪਹੁੰਚ ਗਏ ਤੇ ਸਰਕਾਰ ਦੇ ਗੋਡੇ ਝੁਕਾ ਦਈਏ, ਗੋਡੇ ਟੇਕਣਗੇ ਇਹ। ਅੱਗੇ ਮੱਤੇਵਾੜਾ ਜੰਗਲ ਬਚਾਇਆ ਲੋਕਾਂ ਨੇ ਉੱਠ ਕੇ, ਅੱਗੇ ਦਿੱਲੀ ਮੋਰਚਾ ਫਤਿਹ ਕੀਤਾ ਲੋਕਾਂ ਨੇ ਉੱਠ ਕੇ, ਜੀਰਾ ਫੈਕਟਰੀ ਲੋਕਾਂ ਨੇ ਬੰਦ ਕਰਾਈ। ਜੇ ਤੁਸੀਂ ਲੋਕ ਉੱਠ ਖੜੇ ਤੇ ਇਹ ਜ਼ਹਿਰਾਂ ਇੱਥੋਂ ਸ਼ੁਰੂਆਤ ਕਰਕੇ ਆਪਾਂ ਸਤਲੁਜ ਦੇ ਵਿੱਚੋਂ ਸਤਲੁਜ ਨੂੰ ਸਾਫ਼ ਕਰਕੇ ਇਹ ਗੰਦਗੀ ਇਹ ਜ਼ਹਿਰਾਂ ਪੈਣ ਤੋਂ ਰੋਕ ਕੇ ਅਗਲਾ ਜਿਹੜਾ ਸਾਡਾ ਹੋਊਗਾ ਟਾਰਗੇਟ, ਅਗਲਾ ਜਿਹੜਾ ਨਿਸ਼ਾਨਾ ਹੋਊਗਾ ਉਹ ਸਾਡੇ ਬਿਆਸ, ਰਾਵੀ, ਚਿੱਟੀ ਬੇਈ, ਕਾਲੀ ਬੇਈ ਜੋ ਧਰਤੀ ਹੇਠਾਂ ਪਾ ਰਹੇ ਜ਼ਹਿਰਾਂ, ਉਧਰ ਨੂੰ ਅਸੀਂ ਵਧਣਾ ਭਰਾਵੋ। ਇਹ ਸ਼ੁਰੂਆਤ ਹੈ, ਇਹ ਲੋਕ ਲਹਿਰਾਂ ਦੇ ਨਾਲ ਹੀ ਸਾਡੇ ਪਾਣੀ ਜਿਹੜੇ ਪਵਿੱਤਰ ਹੋਣੇ ਆ, ਸਾਫ਼ ਹੋਣੇ ਆ। ਸੋ ਆਓ, ਧੰਨਵਾਦ ਮੇਰਾ ਵੀਰ, ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਲੱਖੇ ਸਿਧਾਣੇ ਨੇ punjab ਦੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜੋ ਵੀ ਆਪਣੇ ਵਿਚਾਰ ਰੱਖੇ ਨੇ ਅਤੇ punjab ਦੇ ਲੋਕਾਂ ਨੂੰ ਅਪੀਲ ਕੀਤੀ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।